ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ Weather Updates Today ਦੇ ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਹੈ, ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਸਭ ਤੋਂ ਪਹਿਲਾਂ ਤਾਂ ਮੌਸਮ ਸਾਫ਼ ਦਿਖਾਈ ਦੇ ਰਿਹਾ, ਕੋਈ ਵੱਡੀ ਹਲਚਲ ਨਹੀਂ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਪੱਛਮੀ ਹਵਾ ਦਾ ਜ਼ੋਰ ਹੈ, ਜਿਸ ਦੇ ਸਿੱਟੇ ਵਜੋਂ ਦਿਨ ਦੇ ਵੇਲੇ ਮੌਸਮ ਹੁਣ ਸਾਫ਼ ਹੋ ਚੁੱਕਿਆ, ਕੜਾਕੇਦਾਰ ਧੁੱਪ ਪੈ ਰਹੀ ਹੈ, ਪਰ ਧੁੱਪ ਮਹਿਸੂਸ ਨਹੀਂ ਹੋ ਰਹੀ ਕਿਉਂਕਿ ਪੱਛਮੀ ਹਵਾ ਦੇ ਨਾਲ ਠੰਡ ਦਾ ਅਹਿਸਾਸ ਹੋ ਰਿਹਾ ਜੀ। ਪੰਜਾਬ ਦੇ ਨਾਲ ਲੱਗਦੇ, ਪੰਜਾਬ ਦੀ ਗੱਲ ਕਰੀਏ, ਰਾਜਸਥਾਨ ਦੀ, ਗੁਜਰਾਤ ਦੀ, ਮੱਧ ਪ੍ਰਦੇਸ਼ ਦੀ, ਮਹਾਰਾਸ਼ਟਰ ਦੀ, ਯੂਪੀ ਦੀ, ਦਿੱਲੀ ਦੀ, ਹਰਿਆਣੇ ਦੀ, ਹਿਮਾਚਲ, ਉੱਤਰਾਖੰਡ ਤੇ ਜੰਮੂ, ਇਹਨਾਂ ਵਿੱਚ ਮੌਸਮ ਸਾਫ਼ ਹੈ। ਇਹਨਾਂ ਇਲਾਕਿਆਂ ਵਿੱਚੋਂ ਮੌਨਸੂਨ ਹੁਣ ਜਾ ਚੁੱਕਿਆ। ਸਾਨੂੰ ਅਪਡੇਟ ਸੀਗੀ ਕਿ 15 ਅਕਤੂਬਰ ਤੱਕ ਮੌਨਸੂਨ ਹੈ ਜਿਹੜਾ ਉਹ ਇੰਡੀਆ ਤੋਂ ਹੀ ਚਲਿਆ ਜਾਵੇਗਾ। ਲਗਭਗ ਆਉਂਦੇ 4-5 ਦਿਨਾਂ ਵਿੱਚ ਦੇਖਣ ਨੂੰ ਮਿਲੇਗਾ ਕਿ ਬਾਕੀ ਜਿਹੜੇ ਸੂਬੇ ਨੇ, ਇਹਨਾਂ ਵਿੱਚੋਂ ਵੀ ਮੌਨਸੂਨ ਹੈ ਜਿਹੜਾ ਉਹ ਖਤਮ ਹੁੰਦਾ ਦਿਖਾਈ ਦੇ ਸਕਦਾ ਹੈ। ਹਾਲਾਤਾਂ ਦੀ ਗੱਲ ਕਰੀਏ ਤਾਂ ਫਿਲਹਾਲ ਅੱਜ ਰਾਤ ਦੇ ਹਾਲਾਤ ਜਿਹੜੇ ਨੇ ਉਹ ਸਾਫ਼ ਨੇ, ਚਾਨਣੀ ਰਾਤ ਰਹੇਗੀ। ਠੰਡ ਦਾ ਅਹਿਸਾਸ ਸਾਨੂੰ ਲਗਭਗ 7, 7:30 ਵਜੇ ਤੋਂ ਬਾਅਦ ਹੋਣਾ ਮਹਿਸੂਸ ਹੋ ਜਾਵੇਗਾ, ਕਿਉਂਕਿ ਪੱਛਮੀ ਹਵਾ ਹਲੇ ਵੀ ਚੱਲ ਰਹੀ ਹੈ। ਹਵਾ ਦੀ ਗਤੀ ਜਿਹੜੀ ਅੱਜ ਥੋੜ੍ਹੀ ਜਿਹੀ ਕੱਲ੍ਹ ਨਾਲੋਂ ਜ਼ਿਆਦਾ ਦੇਖੀ ਗਈ, 5 ਤੋਂ 7 ਕਿਲੋਮੀਟਰ ਪ੍ਰਤੀ ਘੰਟੇ ਦੀ ਐਵਰੇਜ ਜਿਹੜੀ ਹਵਾ ਏ ਉਹ ਚੱਲ ਰਹੀ ਹੈ, ਜਿਸ ਦੇ ਸਿੱਟੇ ਵਜੋਂ ਅੱਜ ਰਾਤ ਵੀ ਆਪਾਂ ਕਹਿ ਸਕਦੇ ਹਾਂ ਕਿ ਵਧੀਆ ਠੰਡ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਕਈ ਵੀਰ ਕਹਿ ਰਹੇ ਨੇ ਕਿ ਠੰਡ ਕਦੋਂ ਸ਼ੁਰੂ ਹੋਵੇਗੀ, ਤਾਂ ਵੀਰ ਜੀ ਤੁਹਾਨੂੰ ਇੱਕ ਦੱਸਣ ਦੀ ਉਮੀਦ ਹੈ ਕਿ ਠੰਡ ਦਾ ਮੌਸਮ ਹੈ ਜਿਹੜਾ ਇੱਕ ਤਰੀਕੇ ਨਾਲ ਉਹ ਸ਼ੁਰੂ ਹੋ ਹੀ ਚੁੱਕਿਆ ਹੈ। ਜਿਹੜੀ ਅਕਤੂਬਰ ਦੇ 15 ਤਰੀਕ ਤੋਂ ਬਾਅਦ ਜਿਹੜੀ ਆ ਉਹ ਠੰਡ ਸ਼ੁਰੂ ਹੋ ਜਾਂਦੀ ਸਾਡੀ, ਤੇ ਜਿਹੜੀ ਅਸਲੀ ਆਪਾਂ ਕਹਿ ਲਈਏ ਸਰਦੀਆਂ ਜਿਹੜੀਆਂ ਠੰਡ ਜਿਹੜੀ ਪ੍ਰੋਪਰ ਜਿਹੜੀ ਰੁੱਤ ਹੁੰਦੀ ਹੈ, ਉਹ ਰੁੱਤ ਜਿਹੜੀ ਆ ਉਹ ਵੈਸੇ ਅਨਅਫੀਸ਼ੀਅਲ ਤਰੀਕੇ ਨਾਲ ਸ਼ੁਰੂ ਚੁੱਕੀ। ਅਸੀਂ ਵੈਸੇ ਨਵੰਬਰ ਅੱਧ ਤੋਂ ਬਾਅਦ ਜਾਂ ਦਸੰਬਰ ਦੇ ਸ਼ੁਰੂਆਤੀ ਦਿਨਾਂ ਵਿੱਚ ਠੰਡ ਮੰਨਦੇ ਹਾਂ, ਪਰ ਜਿਹੜੀ ਹੁਣ ਠੰਡ ਦਾ ਮਾਹੌਲ ਹੈ ਉਹ ਬਣਨਾ ਸ਼ੁਰੂ ਹੋ ਚੁੱਕਿਆ। ਸਵੇਰੇ ਅਤੇ ਸ਼ਾਮ ਜਿਹੜੀ ਹੈ ਉਹ ਹੁਣ ਕੜਾਕੇ ਦੀ ਠੰਡ ਪੈ ਰਹੀ ਹੈ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਬਾਈਕ ਦੇ ਉੱਪਰ ਬਿਨਾਂ ਮੋਟਾ ਕੱਪੜਾ ਪਾਏ ਨਿਕਲਣਾ ਕਾਫੀ ਇਲਾਕਿਆਂ ਵਿੱਚ ਮੁਸ਼ਕਲ ਹੋ ਚੁੱਕਿਆ, ਖਾਸ ਤੌਰ 'ਤੇ ਦੁਆਬੇ ਦੇ ਇਲਾਕਿਆਂ ਦੇ ਵਿੱਚ ਜਿਹੜੇ ਹਿਮਾਚਲ ਦੇ ਨਾਲ ਲੱਗਦੇ ਨੇ ਅਤੇ ਕੁਛ ਕੁ ਇਲਾਕੇ ਪੁਆਧ ਦੇ, ਜਿਨ੍ਹਾਂ ਵਿੱਚ ਚੰਡੀਗੜ੍ਹ ਮੋਹਾਲੀ ਦੀ ਗੱਲ ਕਰ ਲਈਏ, ਜਿਹੜੇ ਚੰਡੀਗੜ੍ਹ ਮੋਹਾਲੀ ਵਿੱਚ ਕਿਉਂਕਿ ਅਕਸਰ ਹਵਾ ਦੇਖੀ ਜਾਂਦੀ ਹੈ ਪੱਛਮੀ ਹਵਾ ਦੇ ਬਾਅਦ 'ਚੋਂ ਇਹਨਾਂ ਇਲਾਕਿਆਂ ਦੇ ਵਿੱਚ ਠੰਡ ਜਿਹੜੀ ਉਹ ਜ਼ਿਆਦਾ ਪੈਂਦੀ ਹੈ। ਅਤੇ ਬਾਕੀ ਅੱਜ ਰਾਤ ਦੇ ਤਾਪਮਾਨ ਦੀ ਗੱਲ ਕਰੀਏ, 20, 19, 18, 21 ਇਸ ਤਰੀਕੇ ਨਾਲ ਵੱਖ-ਵੱਖ ਥਾਵਾਂ ਦੇ ਉੱਪਰ ਟੈਂਪਰੇਚਰ ਰਹੇਗਾ। ਐਵਰੇਜ ਜਿਹੜੀ ਉਹ 20 ਡਿਗਰੀ ਦੀ ਹੈ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਵਧੀਆ ਮਾਹੌਲ ਦਾ ਤਾਪਮਾਨ ਅੱਜ ਰਾਤ ਵੀ ਠੰਡ ਦਾ ਬਣਿਆ ਰਹੇਗਾ। ਪੱਖੇ ਵੀ ਲਗਭਗ ਬੰਦ ਹੋ ਚੁੱਕੇ ਨੇ। ਰਾਤ ਦੇ ਸਮੇਂ ਘਰਾਂ ਦੇ ਅੰਦਰ ਥੋੜ੍ਹੀ ਬਹੁਤੀ ਹੁੰਮਸ ਬਾਕੀ ਹੈ। ਬਾਕੀ ਅਗਰ ਬਾਹਰ ਗੱਲ ਕੀਤੀ ਜਾਵੇ ਤਾਂ ਠੰਡੀ ਹਵਾ ਚੱਲਣ ਦੇ ਨਾਲ ਓਸ, ਨਮੀ ਅਤੇ ਸਵੇਰੇ ਸਵੇਰੇ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਇਸ ਤੋਂ ਇਲਾਵਾ ਕੋਈ ਵੱਡੀ ਅਪਡੇਟ ਨਹੀਂ ਹੈ। ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਸਾਨੂੰ ਇੰਸਟਾਗ੍ਰਾਮ ਅਤੇ ਫੇਸਬੁੱਕ ਤੇ ਵੀ ਫੋਲੋ ਕਰਿਓ ਤਾਂ ਜੋ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਹੋਵੇ। ਧੰਨਵਾਦ ਜੀ।